ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ O T T platform ਦੀ। O T T platform Chaupal ਤੇ ਜੋੜੀ ਫਿਲਮ ਜਿਹੜੀ ਹੈ ਹੁਣ ਆ ਚੁੱਕੀ ਹੈ ਔਰ ਤੁਸੀਂ ਜੋੜੀ ਫਿਲਮ ਨੂੰ ਦੇਖਣ ਦੇ ਲਈ ਐਪ ਨੂੰ ਡਾਊਨਲੋਡ ਕਰਨਾ ਹੈ ਔਰ ਫ੍ਰੀ ਆਫ ਕਾਸਟ ਇਸ ਫਿਲਮ ਨੂੰ ਦੇਖ ਸਕਦੇ ਹੋ। ਤੁਹਾਨੂੰ ਦੱਸ ਦਿੰਦੇ, Nimrat Khaira ਤੇ Diljit Dosanjh ਦੀ ਇਹ ਬਹੁਤ ਹੀ ਫੇਮਸ ਜੋੜੀ ਦੇ ਵਜੋਂ ਜਿਹੜੀ ਫਿਲਮ ਜੋੜੀ ਹੈ ਬੜੀ ਮਕਬੂਲ ਹੋਈ ਸੀ ਜਦੋਂ ਸਿਨੇਮਾ ਘਰਾਂ ਦੇ ਵਿੱਚ ਆਈ ਸੀਗੀ, ਕਿਉਂਕਿ ਜਦੋਂ ਵੀ ਪੰਜਾਬੀਅਤ ਦੇ ਵਿੱਚ ਨਜ਼ਰ ਆਉਂਦੇ ਨੇ Diljit Dosanjh ਤੇ ਹਮੇਸ਼ਾ ਹੀ ਉਹਨਾਂ ਦੇ ਕੰਮ ਨੂੰ ਚਾਰ ਚੰਦ ਲੱਗਦੇ ਨੇ ਔਰ ਫਿਰ ਨਾਲ ਹੀ ਸਾਦਗੀ ਭਰਪੂਰ ਸਾਡੀ ਪੰਜਾਬੀ ਇੰਡਸਟਰੀ ਦੀ ਉਹ ਐਕਟਰੈਸ Nimrat Khaira ਜਦੋਂ ਨਾਲ ਸੀਗੀ Diljit Dosanjh ਦੇ, ਤਾਂ ਉਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਉਸ ਤੋਂ ਬਾਅਦ Diljit ਦੀਆਂ ਕਾਫੀ ਸਾਰੀਆਂ ਫਿਲਮਾਂ ਵੀ ਆਈਆਂ, ਬਾਲੀਵੁੱਡ 'ਚ ਵੀ ਉਹਨਾਂ ਨੇ ਕਾਫੀ ਫਿਲਮਾਂ ਕੀਤੀਆਂ ਔਰ Nimrat Khaira ਨੇ back to back Punjabi industry ਦੇ ਵਿੱਚ ਸਿੱਖੀ ਨਾਲ ਰਿਲੇਟਡ ਆਪਣੇ ਬਹੁਤ ਹੀ ਸਾਦਗੀ ਭਰੇ ਕੈਰੈਕਟਰਸ ਦੇ ਵਿੱਚ ਉਹਨਾਂ ਨੇ ਫਿਲਮਾਂ ਜਿਹੜੀਆਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਸੋ ਇਹ ਜੋੜੀ ਫਿਲਮ ਜਿਹੜੀ ਹੈ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਅਗਰ ਮਿਸ ਕੀਤੀ ਹੈ ਤਾਂ ਤੁਸੀਂ O T T platform 'ਤੇ ਦੇਖ ਸਕਦੇ ਹੋ। ਹੋ ਸਕਦਾ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਵੇ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਫ੍ਰੀ ਆਫ ਕਾਸਟ ਵੀ ਨੇ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਏਗੀ, ਕਿਉਂਕਿ ਜਦੋਂ ਅਸੀਂ O T T 'ਤੇ ਆਉਂਦੇ ਹਾਂ, O T T 'ਤੇ ਬਹੁਤ ਲੰਬੇ ਸਮੇਂ ਬਾਅਦ ਜਿਹੜੀਆਂ ਫਿਲਮਾਂ ਨੇ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਅਸੀਂ ਬਹੁਤ ਇੰਤਜ਼ਾਰ ਕਰਦੇ ਹਾਂ। ਅਤੇ ਅਗਰ ਜੋੜੀ ਤੁਸੀਂ ਉੱਥੇ ਨਹੀਂ ਦੇਖੀ ਤਾਂ ਤੁਸੀਂ ਇੱਥੇ ਇੱਕ ਜਿਹੜੀ ਫਿਲਮ ਦੀ ਟਿਕਟ ਹੈ ਉਹਦੇ ਜਿੰਨੀ ਸਬਸਕ੍ਰਿਪਸ਼ਨ ਲੈ ਕੇ ਤੁਸੀਂ ਕੁਛ ਵੀ ਦੇਖ ਸਕਦੇ ਹੋ ਉਸ O T T platform 'ਤੇ। ਸੋ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਉਹ ਇੱਥੇ ਰਿਲੀਜ਼ ਹੋ ਗਈਆਂ ਨੇ O T T platform 'ਤੇ, ਅਤੇ ਫਿਲਮ ਜਿਹੜੀ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਸੁਨੇਹਾ ਦੇ ਕੇ ਜਾਏਗੀ, ਤੁਹਾਨੂੰ ਇਮੋਸ਼ਨਲ ਵੀ ਕਰੇਗੀ, ਐਂਟਰਟੇਨ ਵੀ ਕਰੇਗੀ, ਕਿਉਂਕਿ Diljit Dosanjh entertainment ਦਾ ਖਜ਼ਾਨਾ ਨੇ। ਅਗਰ ਉਹਨਾਂ ਦੀਆਂ ਸਟੋਰੀਆਂ ਚੈੱਕ ਕਰ ਲਈਏ, ਰੀਲਸ, ਵੀਡੀਓਜ਼ ਕੁਛ ਵੀ ਚੈੱਕ ਕਰ ਲਈਏ, ਬਹੁਤ ਅੱਛਾ ਰਿਸਪੌਂਸ ਮਿਲਦਾ ਔਰ ਸਭ ਨੂੰ ਐਂਟਰਟੇਨ ਕਰਦੇ ਨੇ। ਸੋ ਇਹ ਫਿਲਮ ਵੀ ਤੁਸੀਂ ਜੋ ਹੈ O T T platform 'ਤੇ ਦੇਖ ਸਕਦੇ ਹੋ ਜਾ ਕੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ O T T platform ਦੀ। O T T platform Chaupal ਤੇ ਜੋੜੀ ਫਿਲਮ ਜਿਹੜੀ ਹੈ ਹੁਣ ਆ ਚੁੱਕੀ ਹੈ ਔਰ ਤੁਸੀਂ ਜੋੜੀ ਫਿਲਮ ਨੂੰ ਦੇਖਣ ਦੇ ਲਈ ਐਪ ਨੂੰ ਡਾਊਨਲੋਡ ਕਰਨਾ ਹੈ ਔਰ ਫ੍ਰੀ ਆਫ ਕਾਸਟ ਇਸ ਫਿਲਮ ਨੂੰ ਦੇਖ ਸਕਦੇ ਹੋ। ਤੁਹਾਨੂੰ ਦੱਸ ਦਿੰਦੇ, Nimrat Khaira ਤੇ Diljit Dosanjh ਦੀ ਇਹ ਬਹੁਤ ਹੀ ਫੇਮਸ ਜੋੜੀ ਦੇ ਵਜੋਂ ਜਿਹੜੀ ਫਿਲਮ ਜੋੜੀ ਹੈ ਬੜੀ ਮਕਬੂਲ ਹੋਈ ਸੀ ਜਦੋਂ ਸਿਨੇਮਾ ਘਰਾਂ ਦੇ ਵਿੱਚ ਆਈ ਸੀਗੀ, ਕਿਉਂਕਿ ਜਦੋਂ ਵੀ ਪੰਜਾਬੀਅਤ ਦੇ ਵਿੱਚ ਨਜ਼ਰ ਆਉਂਦੇ ਨੇ Diljit Dosanjh ਤੇ ਹਮੇਸ਼ਾ ਹੀ ਉਹਨਾਂ ਦੇ ਕੰਮ ਨੂੰ ਚਾਰ ਚੰਦ ਲੱਗਦੇ ਨੇ ਔਰ ਫਿਰ ਨਾਲ ਹੀ ਸਾਦਗੀ ਭਰਪੂਰ ਸਾਡੀ ਪੰਜਾਬੀ ਇੰਡਸਟਰੀ ਦੀ ਉਹ ਐਕਟਰੈਸ Nimrat Khaira ਜਦੋਂ ਨਾਲ ਸੀਗੀ Diljit Dosanjh ਦੇ, ਤਾਂ ਉਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਉਸ ਤੋਂ ਬਾਅਦ Diljit ਦੀਆਂ ਕਾਫੀ ਸਾਰੀਆਂ ਫਿਲਮਾਂ ਵੀ ਆਈਆਂ, ਬਾਲੀਵੁੱਡ 'ਚ ਵੀ ਉਹਨਾਂ ਨੇ ਕਾਫੀ ਫਿਲਮਾਂ ਕੀਤੀਆਂ ਔਰ Nimrat Khaira ਨੇ back to back Punjabi industry ਦੇ ਵਿੱਚ ਸਿੱਖੀ ਨਾਲ ਰਿਲੇਟਡ ਆਪਣੇ ਬਹੁਤ ਹੀ ਸਾਦਗੀ ਭਰੇ ਕੈਰੈਕਟਰਸ ਦੇ ਵਿੱਚ ਉਹਨਾਂ ਨੇ ਫਿਲਮਾਂ ਜਿਹੜੀਆਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਸੋ ਇਹ ਜੋੜੀ ਫਿਲਮ ਜਿਹੜੀ ਹੈ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਅਗਰ ਮਿਸ ਕੀਤੀ ਹੈ ਤਾਂ ਤੁਸੀਂ O T T platform 'ਤੇ ਦੇਖ ਸਕਦੇ ਹੋ। ਹੋ ਸਕਦਾ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਵੇ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਫ੍ਰੀ ਆਫ ਕਾਸਟ ਵੀ ਨੇ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਹਾਨੂੰ ਸਬਸਕ੍ਰਿਪਸ਼ਨ ਲੈਣੀ ਪਏਗੀ, ਕਿਉਂਕਿ ਜਦੋਂ ਅਸੀਂ O T T 'ਤੇ ਆਉਂਦੇ ਹਾਂ, O T T 'ਤੇ ਬਹੁਤ ਲੰਬੇ ਸਮੇਂ ਬਾਅਦ ਜਿਹੜੀਆਂ ਫਿਲਮਾਂ ਨੇ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਅਸੀਂ ਬਹੁਤ ਇੰਤਜ਼ਾਰ ਕਰਦੇ ਹਾਂ। ਅਤੇ ਅਗਰ ਜੋੜੀ ਤੁਸੀਂ ਉੱਥੇ ਨਹੀਂ ਦੇਖੀ ਤਾਂ ਤੁਸੀਂ ਇੱਥੇ ਇੱਕ ਜਿਹੜੀ ਫਿਲਮ ਦੀ ਟਿਕਟ ਹੈ ਉਹਦੇ ਜਿੰਨੀ ਸਬਸਕ੍ਰਿਪਸ਼ਨ ਲੈ ਕੇ ਤੁਸੀਂ ਕੁਛ ਵੀ ਦੇਖ ਸਕਦੇ ਹੋ ਉਸ O T T platform 'ਤੇ। ਸੋ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਉਹ ਇੱਥੇ ਰਿਲੀਜ਼ ਹੋ ਗਈਆਂ ਨੇ O T T platform 'ਤੇ, ਅਤੇ ਫਿਲਮ ਜਿਹੜੀ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਸੁਨੇਹਾ ਦੇ ਕੇ ਜਾਏਗੀ, ਤੁਹਾਨੂੰ ਇਮੋਸ਼ਨਲ ਵੀ ਕਰੇਗੀ, ਐਂਟਰਟੇਨ ਵੀ ਕਰੇਗੀ, ਕਿਉਂਕਿ Diljit Dosanjh ਐਂਟਰਟੇਨਮੈਂਟ ਦਾ ਖਜ਼ਾਨਾ ਨੇ। ਅਗਰ ਉਹਨਾਂ ਦੀਆਂ ਸਟੋਰੀਆਂ ਚੈੱਕ ਕਰ ਲਈਏ, ਰੀਲਸ, ਵੀਡੀਓਜ਼ ਕੁਛ ਵੀ ਚੈੱਕ ਕਰ ਲਈਏ, ਬਹੁਤ ਅੱਛਾ ਰਿਸਪੌਂਸ ਮਿਲਦਾ ਔਰ ਸਭ ਨੂੰ ਐਂਟਰਟੇਨ ਕਰਦੇ ਨੇ। ਸੋ ਇਹ ਫਿਲਮ ਵੀ ਤੁਸੀਂ ਜੋ ਹੈ O T T platform 'ਤੇ ਦੇਖ ਸਕਦੇ ਹੋ ਜਾ ਕੇ।